ਕੀ ਹਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆਏ ਹੋਗੇ, ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਰ ਲਿਆ? ਚਲੋ ਆਪ ਅੱਜ ਦੀ ਕਹਾਣੀ ਕਰ ਦਿਆਂਗੇ ਸ਼ੁਰੂ। ਅੱਜ ਦੀ ਕਹਾਣੀ ਹੈਗੀ ਕਿ ਆਪਣੀ ਯੂਪੀ ਦੇ ਲਖਨਊ ਸ਼ਹਿਰ ਦੀ। ਦੋ ਹਜ਼ਾਰ ਸੋਲਾਂ ਦਾ ਟਾਈਮ ਸੀਗਾ, ਉੱਥੇ ਇੱਕ ਪੰਜਾਬੀ ਫੈਮਿਲੀ ਰਹਿ ਰਹੀ ਸੀਗੀ, ਪੰਜਾਬੀ ਗੁਰਸਿੱਖ ਫੈਮਿਲੀ ਸੀਗੀ। ਤੇ ਜਿਹੜਾ ਫੈਮਿਲੀ ਦਾ ਮੁਖੀ ਸੀਗਾ, ਉਹਦਾ ਨਾਮ ਸੀਗਾ ਦਲਜੀਤ ਸਿੰਘ। ਉਹਦੀ ਘਰ ਵਾਲੀ ਦਾ ਨਾਮ ਸੀਗਾ ਰਾਜ ਕੌਰ ਤੇ ਉਹਨਾਂ ਦੇ ਦੋ ਮੁੰਡੇ ਸੀਗੇ। ਵੱਡੇ ਮੁੰਡੇ ਦਾ ਨਾਮ ਸੀਗਾ ਗੁਰਪ੍ਰੀਤ ਸਿੰਘ ਉਰਫ ਵਿੱਕੀ, ਵਿੱਕੀ ਕਹਿੰਦੇ ਸੀਗੇ ਉਹਨੂੰ। ਤੇ ਉਹਦਾ ਜਿਹੜਾ ਛੋਟਾ ਭਰਾ ਸੀ, ਉਹਦਾ ਨਾਮ ਸੀਗਾ ਲਵਲੀ। ਸਾਰਾ ਕੁਝ ਚੰਗਾ ਚੱਲ ਰਿਹਾ ਸੀਗਾ। ਜਿਹੜਾ ਦਲਜੀਤ ਸਿੰਘ ਦੀ ਇੱਕ ਸਾਈਕਲਾਂ ਦੀ ਸ਼ਾਪ ਸੀਗੀ, ਕਾਰੋਬਾਰ ਸੀਗਾ ਤੇ ਪੈਸਾ ਵੀ ਠੀਕ ਸੀਗਾ ਤੇ ਫੈਮਿਲੀ ਵੀ ਸਾਰਾ ਕੁਝ ਓਕੇ ਸੀਗਾ। ਪਰ ਜਦੋਂ ਹੁਣ ਉਸ ਫੈਮਿਲੀ 'ਚ ਇੱਕ ਦੁੱਖਾਂ ਦਾ ਪਹਾੜ ਉਦੋਂ ਡਿੱਗਦਾ ਗਾ ਜਦੋਂ ਦਲਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਦਲਜੀਤ ਸਿੰਘ ਦੀ ਮੌਤ ਹੋਣ ਤੋਂ ਬਾਅਦ ਜਿਹੜਾ ਸਾਰਾ ਫੈਮਿਲੀ ਦਾ ਸਰਕਲ ਸੀਗਾ, ਉਹ ਹੁਣ ਰਾਜ ਕੌਰ ਦੇ ਸਿਰ ਤੇ ਆ ਜਾਂਦਾ ਗਾ। ਹੁਣ ਸਾਰਾ ਉਹਨੇ ਆਪਦਾ ਪਰਿਵਾਰ ਵੀ ਦੇਖਣਾ ਸੀਗਾ ਤੇ ਆਪਦਾ ਜਿਹੜਾ ਕਾਰੋਬਾਰ ਉਹ ਵੀ ਦੇਖਣਾ ਸੀਗਾ। ਜਿਹੜਾ ਵੱਡਾ ਮੁੰਡਾ ਵਿੱਕੀ ਆ, ਉਹਦੀ ਵੀ ਹੁਣ ਉਮਰ ਹੁੰਦੀ ਜਾ ਰਹੀ ਸੀ ਤੇ ਜਿਹੜੀ ਰਾਜ ਕੌਰ ਨੇ ਉਹਨੂੰ ਆਪਦਾ ਜਿਹੜਾ ਕਾਰੋਬਾਰ ਉਹ ਸਿਖਾਉਣ ਸਿਖਾਉਣ ਸਿੱਖਣ ਲਾਤਾ ਤੇ ਉਹ ਸੁਬਾਹ ਆਪਦੀ ਦੁਕਾਨ ਤੇ ਜਾਂਦਾ, ਸ਼ਾਮ ਨੂੰ ਘਰ ਵਾਪਸ ਆਉਂਦਾ। ਤੇ ਜਿਹੜਾ ਲਵਲੀ ਮੁੰਡਾ ਸੀਗਾ, ਉਹ ਆਪਦੀ ਸਟੱਡੀ ਕਰਦਾ ਸੀਗਾ। ਤੇ ਹੁਣ ਵਧੀ ਉਮਰ ਹੁੰਦੀ ਜਾਂਦੀ ਸੀ ਵਿੱਕੀ ਦੀ, ਉਹ ਹੋ ਗਿਆ ਇਕੱਤੀ ਬੱਤੀ ਸਾਲਾਂ ਦਾ ਹੋ ਗਿਆ ਸੀਗਾ, ਉਹਦਾ ਵਿਆਹ ਨਹੀਂ ਹੋਇਆ ਸੀਗਾ। ਮਾਂ ਰਾਜ ਕੌਰ ਨੇ ਬਹੁਤ ਮਤਲਬ ਰਿਸ਼ਤੇ ਦੇਖੇ, ਪਰ ਕੋਈ ਰਿਸ਼ਤਾ ਜਿਹੜਾ ਨੇਪਰੇ ਨਹੀਂ ਚੜ੍ਹ ਸਕਿਆ। ਇਸ ਗੱਲ ਤੋਂ ਪਰੇਸ਼ਾਨ ਰਾਜ ਕੌਰ ਵੀ ਰਹਿੰਦੀ ਸੀਗੀ ਤੇ ਜਿਹੜਾ ਗੁਰਪ੍ਰੀਤ ਸਿੰਘ ਉਰਫ ਵਿੱਕੀ ਸੀਗਾ, ਉਹਨੂੰ ਇੱਕ ਹਮਸਫਰ ਦੀ ਘਾਟ ਮਹਿਸੂਸ ਹੁੰਦੀ ਸੀਗੀ ਤੇ ਉਹ ਵੀ ਇਸ ਚੀਜ਼ ਤੋਂ ਪਰੇਸ਼ਾਨ ਰਹਿੰਦਾ ਸੀਗਾ। ਇੱਦਾਂ ਕਰਦੇ ਕਰਦੇ ਨਾ ਇੱਕ ਹੋਰ ਲਾਗੇ ਉਹਦੀ ਦੁਕਾਨ ਸੀਗੀ, ਵਿੱਕੀ ਦੀ ਦੁਕਾਨ ਦੇ ਲਾਗੇ ਇੱਕ ਹੋਰ ਮੁੰਡੇ ਦੀ ਦੁਕਾਨ ਸੀਗੀ, ਉਹਦਾ ਵੀ ਇਹੀ ਟਾਇਰਾਂ ਦਾ ਕੰਮ ਕਾਰੋਬਾਰ ਸੀਗਾ ਤੇ ਉਹਦਾ ਨਾਮ ਸੀਗਾ ਅਮਿਤ। ਅਮਿਤ ਨਾਲ ਵਿੱਕੀ ਦੀ ਗੱਲਬਾਤ ਹੁੰਦੀ ਹੈ। ਗੱਲਬਾਤ ਤੋਂ ਬਾਅਦ ਇਹ ਕਲੋਜ਼ ਫਰੈਂਡ ਬਣ ਜਾਂਦੇ ਹੈਗੇ, ਇੰਨੇ ਗੂੜ੍ਹੇ ਦੋਸਤ ਬਣ ਜਾਂਦੇ ਹੈਗੇ ਤੇ ਦੋਨਾਂ ਦੇ ਜਿਹੜਾ ਪਰਿਵਾਰਕ ਸਾਂਝ ਵੀ ਜਲਦੀ ਹੀ ਪੈ ਜਾਂਦੀ ਹੈਗੀ। ਜਿਹੜਾ ਹੁਣ ਇੱਥੇ ਅਮਿਤ ਸੀਗਾ, ਉਹ ਵਿਆਹਿਆ ਹੋਇਆ ਬੰਦਾ ਸੀਗਾ, ਉਹਦੀ ਘਰ ਵਾਲੀ ਦਾ ਨਾਮ ਸੀਗਾ ਮਮਤਾ। ਤੇ ਅਕਸਰ ਜਿਹੜਾ ਵਿੱਕੀ ਸੀਗਾ ਉਹਨਾਂ ਦੇ ਘਰੇ ਜਾਂਦਾ, ਮਮਤਾ ਨਾਲ ਸ਼ੁਗਲ ਮੇਲਾ ਕਰਦਾ, ਹਾਸੀ ਮਜ਼ਾਕ ਕਰਦਾ ਤੇ ਉਹ ਜਿਹੜੀ ਮਮਤਾ ਸੀਗੀ, ਉਹ ਵੀ ਵਿੱਕੀ ਨੂੰ ਆਪਦਾ ਦਿਓਰ ਮੰਨਦੀ ਸੀਗੀ ਤੇ ਜਿਹੜਾ ਵਿੱਕੀ ਸੀਗਾ ਉਹ ਆਪ ਭਾਬੀ ਨੂੰ ਮਤਲਬ ਵੀ ਭਾਬੀ ਮੰਨਦਾ ਸੀਗਾ। ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਪਰ ਹੁਣ ਜਿਹੜੀ ਵਿੱਕੀ ਦੀ ਮਾਂ ਸੀਗੀ ਰਾਜ ਕੌਰ, ਉਹ ਉਹਨੂੰ ਰੋਕ ਟੋਕ ਕਰਦੀ ਵੀ ਤੂੰ ਕੁਆਰਾ ਹੈਗਾ ਗਾ, ਵੀ ਭੈੜਾ ਲੱਗਦਾ ਇੱਦਾਂ ਵੀ ਕਿਸੇ ਦੇ ਘਰੇ ਜਾਣਾ, ਵੀ ਮੈਂ ਮੰਨਦੀ ਹਾਂ ਵੀ ਤੇਰਾ ਉਹ ਦੋਸਤ ਬਹੁਤ ਗੂੜ੍ਹਾ ਹੈਗਾ, ਤੂੰ ਭਰਾਵਾਂ ਵਾਲਾ ਪਿਆਰ ਰੱਖਦਾ ਉਹਦੇ ਨਾਲ, ਪਰ ਇੱਦਾਂ ਜਾਣਾ ਚੰਗਾ ਨਹੀਂ ਹੁੰਦਾ ਕਿਸੇ ਦੇ ਘਰੇ, ਵੀ ਅਗਾਂਹ ਨੂੰ ਤੇਰੇ ਲਈ ਹੀ ਇੱਕ ਮੁਸੀਬਤ ਖੜ੍ਹੀ ਹੋ ਜੂਗੀ। ਪਰ ਜਿਹੜਾ ਉੱਥੇ ਹੁਣ ਉਹ ਨਹੀਂ ਸਮਝ ਸਕਿਆ, ਉਹ ਜ਼ਿਆਦਾ ਪਿਆਰ ਪੈ ਗਿਆ ਉਹਦੇ ਨਾਲ, ਮਮਤਾ ਨਾਲ, ਉਹ ਮਮਤਾ ਬਿਨਾਂ ਰਹਿ ਨਹੀਂ ਸਕਦਾ ਸੀਗਾ ਵਿੱਕੀ ਹੁਣ। ਹੁਣ ਵਿੱਕੀ ਜਿਹੜਾ ਗਲਤ ਨਜ਼ਰਾਂ ਨਾਲ ਮਮਤਾ ਨੂੰ ਦੇਖਣ ਲੱਗ ਗਿਆ ਸੀਗਾ। ਚਲੋ ਹੁਣ ਇੱਦਾਂ ਕਰਦੇ ਕਰਦੇ ਜ਼ਿੰਦਗੀ ਚੱਲ ਰਹੀ ਸੀਗੀ। ਹੁਣ ਦਿਨ ਆਉਂਦਾ ਹੈਗਾ ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦਾ, ਜਦੋਂ ਹਰ ਰੋਜ਼ ਦੀ ਤਰ੍ਹਾਂ ਵਿੱਕੀ ਆਪਦੇ ਘਰੋਂ ਨਿਕਲਦਾ ਆਪਦੇ ਕੰਮ ਵਾਸਤੇ, ਆਪਦੀ ਦੁਕਾਨ ਤੇ ਜਾਂਦਾ ਗਾ। ਦੁਕਾਨ ਤੇ ਜਾਣ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਉਂਦਾ।
ਮਾਂ ਵੇਟ ਕਰਦੀ ਹੈਗੀ, ਕਾਫੀ ਅੱਠ ਨੌ ਵੱਜ ਜਾਂਦੇ ਹੈਗੇ ਤੇ ਕਈ ਵਾਰ ਵਿੱਕੀ ਉੱਦਾਂ ਵੀ ਲੇਟ ਆਉਂਦਾ ਸੀਗਾ ਕਾਰੋਬਾਰ ਕਰਕੇ, ਕਈ ਵਾਰ ਉਹਦੇ ਘਰੇ ਚਲਾ ਜਾਣਾ, ਕਦੇ ਉਹਦੇ ਚਲੇ ਜਾਣਾ, ਤਾਂ ਕਰਕੇ ਉਹਨੂੰ ਮਮ ਜਿਹੜੀ ਰਾਜ ਕੌਰ ਸੀ ਉਹਨੂੰ ਆਦਤ ਹੋ ਚੁੱਕੀ ਸੀ ਇਸ ਚੀਜ਼ ਦੀ। ਪਰ ਉਸ ਰਾਤ ਉਹਨਾਂ ਨਾ ਉਹਦਾ ਫੋਨ ਲੱਗ ਰਿਹਾ ਸੀਗਾ ਤੇ ਨਾ ਹੀ ਉਹ ਮਤਲਬ ਵੀ ਉਹਨੂੰ ਪਤਾ ਸੀਗਾ ਵੀ ਉਹ ਗਿਆ ਕਿੱਥੇ ਹੈਗਾ। ਤੇ ਫਿਰ ਲਵਲੀ ਆਉਂਦਾ ਗਾ ਘਰੇ, ਉਹ ਰਾਜ ਕੌਰ ਲਵਲੀ ਨੂੰ ਵੀ ਕਹਿੰਦੀ ਹੈ ਵੀ ਜਿਹੜਾ ਤੇਰਾ ਭਰਾ ਹੈਗਾ ਉਹ ਵੀ ਹਜੇ ਤੱਕ ਘਰ ਨਹੀਂ ਆਇਆ, ਵੀ ਆਪਾਂ ਉਹਨੂੰ ਭਾਲਣ ਚੱਲ ਗਏ। ਇੱਥੇ ਹੁਣ ਜਿਹੜਾ ਲਵਲੀ ਸੀਗਾ ਉਹ ਕਹਿੰਦਾ ਵੀ ਉਹਦਾ ਤਾਂ ਰੋਜ਼ ਦਾ ਇਹੀ ਕੰਮ ਹੈਗਾ, ਉਹ ਕਦੇ ਉਹਦੇ ਘਰੇ ਜਾ ਵੜਦਾ, ਕਦੇ ਉਹਦੇ ਜਾ ਵੜਦਾ, ਵੀ ਮੈਥੋਂ ਭਕਾਈ ਨਹੀਂ ਹੁੰਦੀ। ਲਵਲੀ ਨੇ ਸਾਫ਼ ਇਨਕਾਰ ਕਰਤਾ ਵੀ ਆਪੇ ਘਰੇ ਆ ਜਾਊਗਾ, ਵੀ ਕਿਤੇ ਉਹਨਾਂ ਦੇ ਮਮਤਾ ਦੇ ਘਰੇ ਬੈਠਾ ਹੋਣਾਗਾ, ਉਹਦੇ ਨਾਲ ਹਾਸੀ ਮਜ਼ਾਕ ਕਰ ਰਿਹਾ ਹੋਣਾਗਾ ਤੇ ਆਪੇ ਘਰੇ ਆ ਜਾਊਗਾ। ਪਰ ਜਿਹੜੀ ਰਾਜ ਕੌਰ ਆ ਕਾਫੀ ਦੇਰ ਤੱਕ ਵੇਟ ਕਰਦੀ ਹੈਗੀ, ਪਰ ਉਹ ਜਦੋਂ ਘਰ ਵਾਪਸ ਨਹੀਂ ਆਉਂਦਾ, ਮਾਂ ਨੂੰ ਜਿਹੜੀ ਚਿੰਤਾ ਹੋਣ ਲੱਗ ਹੀ ਜਾਂਦੀ ਹੈਗੀ। ਉਸ ਤੋਂ ਬਾਅਦ ਜਿਹੜੀ ਰਾਜ ਕੌਰ ਆ ਗਈ, ਉਹ ਜਾਂਦੀ ਹੈਗੀ ਉਹਨਾਂ ਦੇ, ਉਹਨੂੰ ਫੋਨ ਲਾਉਂਦੀ ਹੈਗੀ ਅਮਿਤ ਨੂੰ। ਉਦੋਂ ਲਵਲੀ ਤੋਂ ਨੰਬਰ ਲੈ ਕੇ ਅਮਿਤ ਨੂੰ ਫੋਨ ਲਾਉਂਦੀ ਹੈਗੀ ਵੀ ਜਿਹੜਾ ਮੇਰਾ ਬੇਟਾ ਹੈਗਾ ਵਿੱਕੀ ਉਹ ਇੱਥੇ ਆਇਆ ਜਾਂ ਨਹੀਂ ਆਇਆ। ਇੱਥੇ ਫਿਰ ਜਿਹੜਾ ਅਮਿਤ ਕਹਿੰਦਾ ਵੀ ਆਇਆ ਤਾਂ ਸੀਗਾ ਉਹ ਸਾਢੇ ਕੁ ਅੱਠ ਵਜੇ ਤੱਕ, ਮੇਰੇ ਨਾਲ ਉਹਦਾ ਝਗੜਾ ਵੀ ਹੋਇਆ, ਝਗੜਾ ਹੋਣ ਤੋਂ ਬਾਅਦ ਆਪਦਾ ਫੋਨ ਇੱਥੇ ਤੋੜ ਕੇ ਉਹ ਕਿਤੇ ਚਲਿਆ ਗਿਆ। ਤੇ ਫਿਰ ਹੋਰ ਮਤਲਬ ਵੀ ਇੱਕ ਪਰੇਸ਼ਾਨੀ ਖੜੀ ਹੋ ਗਈ ਮਾਂ ਲਈ ਤਾਂ। ਤੇ ਮਾਂ ਲਵਲੀ ਨੂੰ ਲੈਂਦੀ ਹੈਗੀ, ਸਾਰੇ ਦੋਸਤਾਂ ਤੋਂ ਪੁੱਛਗਿੱਛ ਕਰਦੀ ਹੈਗੀ, ਉਹਦਾ ਵਿੱਕੀ ਦਾ ਕੁਛ ਪਤਾ ਨਹੀਂ ਚੱਲਦਾ। ਫਿਰ ਉਹ ਅੱਕ ਹਾਰ ਕੇ ਨੇੜੇ ਦੇ ਪੁਲਿਸ ਸਟੇਸ਼ਨ ਤੇ ਜਾਂਦੇ ਹੈਗੇ, ਉੱਥੇ ਸਾਰੀ ਗੱਲਬਾਤ ਦੱਸਦੇ ਹੈਗੇ, ਮਿਸਿੰਗ ਕੰਪਲੇਂਟ ਲਿਖਾ ਦਿੰਦੇ ਹੈਗੇ ਵਿੱਕੀ ਦੀ। ਪੁਲਿਸ ਆ ਜਿਹੜੀ ਜਲਦ ਕਾਰਵਾਈ ਸ਼ੁਰੂ ਕਰਦੀ ਹੈਗੀ, ਭਾਲਣਾ ਸ਼ੁਰੂ ਕਰਦੀ ਹੈਗੀ, ਪਰ ਵਿੱਕੀ ਦਾ ਕੋਈ ਅਤਾ ਪਤਾ ਨਹੀਂ ਲੱਗਦਾ। ਹੁਣ ਦਿਨ ਆ ਜਾਂਦਾ ਹੈਗਾ ਦੋ ਦਿਨਾਂ ਬਾਅਦ, ਤੀਹ ਅਪ੍ਰੈਲ ਤੋਂ ਜਿਹੜਾ ਵਿੱਕੀ ਸੀਗਾ ਗੁੰਮਸ਼ੁਦਾ ਹੋਇਆ ਸੀਗਾ ਤੇ ਤੀਹ ਅਪ੍ਰੈਲ ਦੇ ਦੋ ਦਿਨਾਂ ਬਾਅਦ ਉਹਦੀ ਇੱਕ ਸਕੂਟਰੀ ਮਿਲਦੀ ਹੈਗੀ। ਜਿਸ ਸਕੂਟਰੀ ਤੋਂ ਮਤਲਬ ਹਰ ਰੋਜ਼ ਆਪਦੀ ਦੁਕਾਨ ਤੇ ਜਾਂਦਾ ਸੀਗਾ, ਉਹ ਸਕੂਟਰੀ ਹੁਣ ਉੱਥੋਂ ਦੇ ਮਨੋਹਰ ਲਾਲ ਯੂਨੀਵਰਸਿਟੀ ਦੇ ਸਾਹਮਣੇ ਖੜੀ ਹੋਈ ਮਿਲਦੀ ਹੈਗੀ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਜਾਂਦੀ ਹੈਗੀ, ਸਕੂਟਰੀ ਦੇਖਦੀ ਹੈਗੀ ਤੇ ਉਹਦੀ ਮਮ ਉਹ ਰਾਜ ਕੌਰ ਨੂੰ ਦੱਸਿਆ ਜਾਂਦਾ ਵੀ ਇੱਦਾਂ ਇੱਦਾਂ ਕਰਕੇ ਸਾਨੂੰ ਇੱਥੇ ਸਕੂਟਰੀ ਮਿਲੀ ਹੈਗੀ, ਵੀ ਤੁਸੀਂ ਗੁੰਮਸ਼ੁਦਾ ਦੀ ਤਲਾਸ਼ ਲਿਖਾ ਕੇ ਗਏ ਸੀਗੇ, ਤੁਸੀਂ ਜਲਦ ਤੋਂ ਜਲਦ ਇੱਥੇ ਆ ਕੇ ਦੇਖ ਲਓ ਵੀ ਇਹ ਸਕੂਟਰੀ ਤੁਹਾਡੀ ਹੈ ਜਾਂ ਨਹੀਂ। ਫਿਰ ਰਾਜ ਕੌਰ ਦਵਾ ਦਵ ਉੱਥੇ ਜਾਂਦੀ ਹੈਗੀ ਯੂਨੀਵਰਸਿਟੀ ਅੱਗੇ, ਉਹ ਦੇਖਦੀ ਹੈਗੀ ਉਹ ਸਕੂਟਰੀ ਉਸ ਵਿੱਕੀ ਦੀ ਹੀ ਸੀਗੀ। ਉਸ ਤੋਂ ਬਾਅਦ ਜਿਹੜਾ ਪੁਲਿਸ ਆ ਆਸੇ ਪਾਸੇ ਦੇ ਏਰੀਆ 'ਚ ਛਾਣਬੀਣ ਕਰਦੀ ਹੈ ਵੀ ਕਦੋਂ ਨਾ ਕਦੋਂ ਕੋਈ ਨਾ ਕੋਈ ਕਲੂ ਮਿਲ ਜੇ, ਤੇ ਇੱਦਾਂ ਕਰਦੇ ਕਰਦੇ ਕਾਫੀ ਦਿਨ ਲੰਘ ਜਾਂਦੇ ਹੈਗੇ। ਪੁਲਿਸ ਨੂੰ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ ਵੀ ਵਿੱਕੀ ਕਿੱਧਰ ਚਲਾ ਗਿਆ। ਹੁਣ ਦਿਨ ਆਉਂਦਾ ਗਾ ਤੇਰਾਂ ਮਈ ਦੋ ਹਜ਼ਾਰ ਸੋਲਾਂ ਦਾ, ਜਦੋਂ ਇੱਕ ਨਾ ਉੱਥੇ ਔਰੰਗਾਬਾਦ 'ਚ ਇੱਕ ਛੱਪੜ ਪੈਂਦਾ ਗਾ, ਛੱਪੜ 'ਤੇ ਇੱਕ ਬੋਰਾ ਮਿਲਦਾ ਗਾ ਲੋਕਾਂ ਨੂੰ, ਜਾਂ ਆਸ-ਪਾਸ ਦੇ ਲੋਕਾਂ ਨੂੰ। ਉਹ ਲੋਕਾਂ 'ਚ ਮ- ਕਾਫੀ ਗੰਦੀ ਸਮੈਲ ਆ ਰਹੀ ਸੀਗੀ ਤੇ ਬੋਰਾ ਦੇਖ ਕੇ ਲੋਕ ਪੁਲਿਸ ਨੂੰ ਫੋਨ ਕਰ ਦਿੰਦੇ ਆ। ਪੁਲਿਸ ਉੱਥੇ ਜਾਂਦੀ ਹੈ, ਜਦੋਂ ਬੋਰਾ ਖੋਲ੍ਹਦੇ ਹੈਗੇ ਉਹਦੇ ਵਿੱਚ ਇੱਕ ਲਾਸ਼ ਮਿਲਦੀ ਹੈਗੀ। ਉਸ ਤੋਂ ਬਾਅਦ ਪੁਲਿਸ ਦੇਖਦੀ ਹੈ ਵੀ ਕਿ- ਕਿੱਥੇ ਮਿਸਿੰਗ ਰਿਪੋਰਟਾਂ ਲਿਖਾਈਆਂ ਗਈਆਂ ਗਾ, ਕਿਹੜੀਆਂ ਕਿਹੜੀਆਂ ਕਿਹੜੇ ਕਿਹੜੇ ਬੰਦੇ ਦੀਆਂ ਲਿਖਾਈਆਂ ਗਈਆਂ, ਜਿਹੜੀ ਉਹ ਲਾਸ਼ ਦੀ ਫੋਟੋ ਖਿੱਚ ਕੇ ਪੁਲਿਸ ਸਾਰੇ ਸਟੇਸ਼ਨਾਂ ਤੇ ਸਰਕੂਲੇਟ ਕਰ ਦਿੰਦੀ ਹੈਗੀ। ਉਸ ਤੋਂ ਬਾਅਦ ਇਹ ਫੋਟੋ ਪਹੁੰਚਦੀ ਹੈਗੀ ਉਸ ਥਾਣੇ ਤੇ ਜਿਸ ਥਾਣੇ ਤੇ ਲ- ਉਹਦੀ ਵਿੱਕੀ ਦੀ ਰਿਪੋਰਟ ਲਿਖਾਈ ਹੋਈ ਸੀਗੀ। ਤੇ ਉਸ ਤੋਂ ਬਾਅਦ ਉਹ ਮਾ- ਉਹ ਰਾਜ ਕੌਰ ਨੂੰ ਬੁਲਾਇਆ ਜਾਂਦਾ ਹੈਗਾ ਤੇ ਉਸ ਲਾਸ਼ ਨੂੰ ਦਿਖਾਇਆ ਜਾਂਦਾ ਹੈਗਾ। ਉਹ ਲਾਸ਼ ਉਸੇ ਵਿੱਕੀ ਦੀ ਹੀ ਸੀਗੀ। ਜਦੋਂ ਮਾਂ ਉਹਦੀ ਸ਼ਨਾਖਤ ਕਰਦੀ ਹੈਗੀ, ਉਹਦੇ ਕੱਪੜਿਆਂ ਤੋਂ ਸ਼ਨਾਖਤ ਕਰਦੀ ਹੈਗੀ, ਤੇ ਹੋਰ ਮਾਂ ਨੂੰ ਤਾਂ ਪਤਾ ਹੀ ਲੱਗ ਜਾਂਦਾ ਵੀ ਇਹ ਮੇਰਾ ਬੇਟਾ ਹੈਗਾ, ਤਾਂ ਕਰਕੇ ਰਾਜ ਨੇ ਜਿਹੜੀ ਉਹ ਪਛਾਣ ਕਰ ਲਈ ਸੀ ਵੀ ਇਹ ਮੇਰਾ ਵਿੱਕੀ ਹੀ ਹੈਗਾ ਗਾ। ਹੁਣ ਜਿਹੜਾ ਪੁਲਿਸ ਦਾ ਪਹਿਲਾਂ ਤਾਂ ਇੱਕ ਮਿਸਿੰਗ ਦਾ ਕੰਮ ਉਹ ਪ- ਪਰਚਾ ਬਣਦਾ ਸੀਗਾ, ਹੁਣ ਬਣ ਗਿਆ ਉਹ ਕਤਲ ਦਾ ਪਰਚਾ। ਫਿਰ ਹੁਣ ਪੁਲਿਸ ਸਿੱਧਾ ਚੱਕਦੀ ਹੈ ਕਿ ਉਸ ਮਮਤਾ ਨੂੰ ਤੇ ਉਸ ਅਮਿਤ ਨਾਮ ਦੇ ਮੁੰਡੇ ਨੂੰ ਪੁਲਿਸ ਸਟੇਸ਼ਨ ਲਿਆਉਂਦੀ ਹੈਗੀ ਤੇ ਉਹਨਾਂ ਤੋਂ ਪੁੱਛਗਿੱਛ ਕਰਦੀ ਹੈਗੀ। ਪਹਿਲਾਂ ਤਾਂ ਦੋਵੇਂ ਟਾਲ ਮਟੋਲ ਕਰਦੇ ਹੈਗੇ ਵੀ ਸਾਨੂੰ ਨਹੀਂ ਪਤਾ, ਸਾਡੇ ਕੋਲ ਤਾਂ ਲੜ ਕੇ ਚਲਾ ਗਿਆ ਸੀਗਾ। ਤੇ ਪਰ ਜਦੋਂ ਪੁਲਿਸ ਆਪਦੇ ਆਈ ਤੇ ਆ ਜਾ ਗੂੰਗੇ ਵੀ ਬੋਲਣ ਲਾ ਦਿੰਦੀ ਹੈਗੀ, ਫਿਰ ਉਹ ਸਾਰਾ ਕੁਝ ਤੋਤੇ ਵਾਂਗੂ ਰੱਟ ਦਿੰਦੇ ਹੈਗੇ। ਇੱਥੇ ਮਮਤਾ ਹੁਣ ਅਮਿਤ ਸਾਰਾ ਕੁਝ ਸੱਚ ਦੱਸ ਦਿੰਦਾ, ਉਧਰੋਂ ਮਮਤਾ ਸਾਰਾ ਕੁਝ ਸੱਚ ਦੱਸ ਦਿੰਦੀ ਹੈਗੀ। ਅਮਿਤ ਕਹਿੰਦਾ ਇੱਕ ਦਿਨ ਮੈਨੂੰ ਸਮਾਨ ਚਾਹੀਦਾ ਸੀਗਾ ਦੁਕਾਨ ਤੋਂ ਤੇ ਮੈਨੂੰ ਘਰੇ ਵੀ ਕੰਮ ਸੀਗਾ, ਵੀ ਦੋ ਕੰਮ ਮੈਂ ਇੱਕ ਸਾਥ ਕਰ ਨਹੀਂ ਸਕਦਾ ਸੀਗਾ, ਤਾਂ ਕਰਕੇ ਮੈਨੂੰ ਯਾਦ ਆਇਆ ਵੀ ਮੇਰਾ ਜਿਹੜਾ ਦੋਸਤ ਆ ਸਾਰਿਆਂ ਨਾਲੋਂ ਪਿਆਰਾ ਵਿੱਕੀ, ਜੇ ਮੈਂ ਉਹਨੂੰ ਕਹਿ ਦਾਂ ਵੀ ਉਹ ਜਿਹੜਾ ਸਮਾਨ ਆ ਦੁਕਾਨ ਤੋਂ ਉਹ ਲੈ ਕੇ ਆਉਣਾ ਗਾ। ਤੇ ਉਹ ਵਿੱਕੀ ਨੂੰ ਫੋਨ ਲਾਉਂਦਾ ਗਾ ਅਮਿਤ, ਵਿੱਕੀ ਉਹਨੂੰ ਨਾ ਨਹੀਂ ਕਰਦਾ ਕਿਉਂਕਿ ਬਹੁਤ ਗੂੜ੍ਹੇ ਦੋਸਤ ਸੀਗੇ। ਉਹ ਕਹਿੰਦਾ ਵੀ ਹਾਂ ਠੀਕ ਆ, ਵੀ ਤੇਰਾ ਕੰਮ ਮੇਰਾ ਕੰਮ ਆ, ਵੀ ਮੈਂ ਜਿਹੜਾ ਤੇਰਾ ਸਮਾਨ ਆ ਦੁਕਾਨ ਤੋਂ ਉਹ ਲੈ ਕੇ ਆ ਜਾਊਂਗਾ। ਤੇ ਉਹ ਸਮਾਨ ਲੈਣ ਜਾਂਦਾ ਗਾ, ਜਦੋਂ ਰਸਤੇ 'ਚ ਸਮਾਨ ਲੈ ਕੇ ਵਾਪਸ ਆ ਰਿਹਾ ਸੀਗਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ ਗਾ। ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਸਿੱਧਾ ਫੋਨ ਪਤਾ ਲੱਗਦਾ ਗਾ ਅਮਿਤ ਨੂੰ ਵੀ ਉਹਦਾ ਐਕਸੀਡੈਂਟ ਹੋ ਗਿਆ ਵਿੱਕੀ ਦਾ, ਤੇ ਉਹ ਸਿੱਧਾ ਹੋ ਜਾਂਦਾ ਗਾ ਐਕਸੀਡੈਂਟ ਵਾਲੀ ਜਗ੍ਹਾ ਤੇ। ਉਸ ਤੋਂ ਬਾਅਦ ਉਹਨੂੰ ਲੈ ਕੇ ਜਾਂਦਾ ਗਾ ਹੌਸਪੀਟਲ, ਉਹਦੀ ਲੱਤ ਤੇ ਪਲਾਸਟਰ ਕਰ ਦਿੰਦੇ ਆ ਜਾਂ ਡਾਕਟਰ, ਤੇ ਡਾਕਟਰ ਉਹਨੂੰ ਇੱਕ ਮਹੀਨੇ ਦੀ ਰੈਸਟ ਦੱਸਦੇ ਹੈਗੇ। ਤੇ ਹੁਣ ਜਿਹੜਾ ਉਹ ਕਹਿੰਦੀ ਆ ਵੀ ਮਮਤਾ ਕਹਿੰਦੀ ਆ ਵੀ ਹੁਣ ਤੂੰ ਉੱਥੇ ਨਾ ਜਾਈਂ, ਆਪਦੇ ਘਰੇ ਨਾ ਜਾਈਂ, ਨਾਲੇ ਤੇਰੀ ਮਾਂ ਪਰੇਸ਼ਾਨ ਹੋਊਗੀ, ਨਾਲੇ ਤੇਰੀ ਉਹਨੇ ਮਤਲਬ ਦੇਖਭਾਲ ਨਹੀਂ ਚੰਗੀ ਤਰ੍ਹਾਂ ਕਰਨੀ, ਕਿਉਂਕਿ ਉਹ ਤਾਂ ਬੁੱਢੀ ਔਰਤ ਆ ਵਿਚਾਰੀ, ਉਹ ਤੈਨੂੰ ਸਾਂਭੂਗੀ ਕਿ ਆਪਦਾ ਕੰਮ ਕਾਰ ਦੇਖੂਗੀ। ਤੇ ਜਿਹੜਾ ਇੱਥੇ ਅਮਿਤ ਵੀ ਹਾਮੀ ਭਰ ਦਿੰਦਾ ਵੀ ਹਾਂ ਤੂੰ ਉੱਥੇ ਨਾ ਜਾਈਂ, ਤੂੰ ਸਾਡੇ ਘਰ ਹੀ ਰਹਿ ਲਾ। ਉਸ ਤੋਂ ਬਾਅਦ ਉਹ ਅਮਿਤ ਤੇ ਮਮਤਾ ਉਹਨੂੰ ਆਪਦੇ ਘਰ ਲੈ ਕੇ ਆਉਂਦੇ ਹੈਗੇ, ਆਪਦੇ ਘਰ ਲਿਆਉਂਦੀ ਹੈ ਮਮਤਾ। ਤੇ ਜਦੋਂ ਹੁਣ ਇੱਕ ਪਰਿਵਾਰ 'ਚ ਰਹਿਣਾ ਹੋਵੇ ਤੇ ਉੱਤੋਂ ਭਾਬੀ ਦਾ ਨਾਲੇ ਉਹਦਾ ਹਾਸੀ ਮਜ਼ਾਕ ਪਹਿਲਾਂ ਹੀ ਚੱਲ ਰਿਹਾ ਸੀਗਾ, ਪਹਿਲਾਂ ਹੀ ਜਿਹੜਾ ਗਲਤ ਨਿਗਾਹਾਂ ਨਾਲ ਬੰਦਾ ਦੇਖਦਾ ਸੀਗਾ ਉਹ ਵਿੱਕੀ ਮਮਤਾ ਨੂੰ। ਤੇ ਜਦੋਂ ਉਹਦਾ ਬੱਚਾ ਮਮਤਾ ਦਾ ਸਕੂਲ ਚਲਾ ਜਾਂਦਾ ਤੇ ਜਿਹੜਾ ਉਹਦਾ ਘਰ ਵਾਲਾ ਅਮਿਤ ਸੀਗਾ ਉਹ ਆਪਦਾ ਕੰਮ ਤੇ ਚਲਾ ਜਾਂਦਾ, ਉਸ ਤੋਂ ਬਾਅਦ ਦੋਨੇ ਘਰੇ ਉਹ ਉਹ ਇਕੱਲੇ ਰਹਿ ਜਾਂਦੇ। ਤੇ ਕਈ ਦੋ ਤਿੰਨ ਦਿਨਾਂ ਬਾਅਦ ਉਹਨੇ ਮਮਤਾ ਨੂੰ ਹਾਮੀ ਭਰ ਪੁੱਛਿਆ ਵੀ ਤੂੰ ਮੇਰੇ ਨਾਲ ਸੰਬੰਧ ਬਣਾਏਂਗੀ? ਮਮਤਾ ਉੱਥੇ ਗਲਤੀ ਕਰ ਬੈਠਦੀ ਹੈਗੀ, ਉਹਨੂੰ ਹਾਮੀ ਭਰ ਦਿੰਦੀ ਹੈਗੀ। ਉਸ ਤੋਂ ਬਾਅਦ ਉਹ ਨਜਾਇਜ਼ ਸੰਬੰਧ ਬਣਾਉਂਦੇ ਹੈਗੇ, ਨਜਾਇਜ਼ ਮਤਲਬ ਵੀ ਹਮ ਬਿਸਤਰ ਹੁੰਦੇ ਹੈਗੇ, ਤੇ ਹਮ ਬਿਸਤਰ ਹੋਣ ਤੋਂ ਬਾਅਦ ਦੋਨਾਂ ਨੂੰ ਇੱਕ ਦੂਜੇ ਦੀ ਆਦਤ ਪੈ ਜਾਂਦੀ ਹੈ। ਹੁਣ ਜਦੋਂ ਉਹ ਬੱਚਾ ਮਮਤਾ ਦਾ ਘਰ ਨਹੀਂ ਹੁੰਦਾ ਸੀਗਾ ਤੇ ਉੱਧਰੋਂ ਅਮਿਤ ਘਰ ਨਹੀਂ ਹੁੰਦਾ ਸੀਗਾ, ਤੇ ਦੋਵੇਂ ਸੰਬੰਧ ਬਣਾਉਂਦੇ ਸੀਗੇ। ਹੁਣ ਮਹੀਨਾ ਤੁਸੀਂ ਦੇਖ ਲਓ ਇੱਕ ਘਰੇ ਰਹਿਣਾ, ਇੱਕੋ ਕਮਰੇ ਰਹਿਣਾ, ਤੇ ਉਹਨਾਂ ਨੂੰ ਉਹਨਾਂ ਨੇ ਕਿੰਨੀ ਵਾਰ ਨਜਾਇਜ਼ ਰਿਸ਼ਤੇ ਬਣਾਏ ਹੋਣਗੇ, ਕਿੰਨੇ ਸੰਬੰਧ ਬਣਾਏ ਹੋਣਗੇ ਉਹਨਾਂ ਨੇ।
ਤੇ ਹੌਲੀ ਹੌਲੀ ਚਲੋ ਮਹੀਨਾ ਲੰਘ ਗਿਆ, ਮਹੀਨੇ ਦਾ ਪਲਾਸਟਰ, ਉਸ ਤੋਂ ਬਾਅਦ ਜਿਹੜਾ ਡਾਕਟਰ ਪਲਾਸਟਰ ਕੱਟ ਦਿੰਦੇ ਹੈਗੇ। ਹੁਣ ਜਿਹੜਾ ਇੱਥੇ ਵਿੱਕੀ ਆ, ਉਹ ਆਪਦੇ ਘਰੇ ਵਾਪਸ ਆ ਗਿਆ। ਜਦੋਂ ਘਰੇ ਵਾਪਸ ਆਉਂਦਾ ਗਾ, ਉਸ ਤੋਂ ਬਾਅਦ ਜਦੋਂ ਫਿਰ ਅਮਿਤ ਤੋਂ ਚੋਰੀਓਂ ਉਹਨੂੰ ਮੈਂ ਮਮਤਾ ਨੂੰ ਮਿਲਣ ਜਾਂਦਾ, ਉੱਥੇ ਫਿਰ ਉਹ ਸੰਬੰਧ ਬਣਾ ਕੇ ਵਾਪਸ ਘਰ ਆਪਦੇ ਆ ਜਾਂਦਾ। ਇੱਦਾਂ ਕਾਫੀ ਦੇਰ ਚੱਲਦਾ ਰਿਹਾ। ਹੁਣ ਜਿਹੜਾ ਮਤਲਬ ਵੀ ਜਿਹੜਾ ਵਿੱਕੀ ਸੀਗਾ, ਉਹ ਮਮਤਾ ਨੂੰ ਫੋਰਸ ਕਰਨ ਲੱਗ ਗਿਆ ਸੀ ਵੀ ਤੂੰ ਮੇਰੇ ਨਾਲ ਵਿਆਹ ਕਰਾ, ਵੀ ਤੂੰ ਜਿਹੜਾ ਅਮਿਤ ਨੂੰ ਤਲਾਕ ਦੇ, ਤੂੰ ਮੇਰੇ ਨਾਲ ਹੀ ਵਿਆਹ ਕਰਾ, ਵੀ ਮੈਨੂੰ ਤੇਰੀ ਆਦਤ ਪੈ ਗਈ, ਤੈਨੂੰ ਵੀ ਮੇਰੇ ਨਾਲ ਪਿਆਰ ਹੈਗਾ, ਵੀ ਆਪਾਂ ਦੋਵੇਂ ਵਿਆਹ ਕਰਾ ਲੈਂਦੇ ਹਾਂ। ਹੁਣ ਜਿਹੜੀ ਇੱਥੇ ਮਮਤਾ ਸੀਗੀ, ਉਹ ਸਿਰਫ ਇੱਕ ਜਿਸਮਾਨੀ ਆਪਦੀ ਭੁੱਖ ਮਿਟਾਉਣ ਵਾਸਤੇ ਵਿੱਕੀ ਨਾਲ ਪਿਆਰ ਕਰਦੀ ਸੀਗੀ, ਵਿੱਕੀ ਨਾਲ ਸੰਬੰਧ ਬਣਾਉਂਦੀ ਸੀਗੀ, ਪਰ ਉਹਦੇ ਨਾਲ ਵਿਆਹ ਨਹੀਂ ਕਰਾਉਂਦੀ। ਉਹਨੂੰ ਵਿਆਹ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ। ਇਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਮੈਂ ਅਮਿਤ ਨੂੰ ਤਲਾਕ ਨਹੀਂ ਦੇ ਸਕਦੀ। ਉਸ ਤੋਂ ਬਾਅਦ ਇਹ ਕਾਫੀ ਇਹਨਾਂ 'ਚ ਆਪਸੀ ਜਿਹੜਾ ਪਿਆਰ ਸੀਗਾ, ਉਹ ਝਗੜੇ ਦਾ ਰੂਪ ਧਾਰਨ ਕਰ ਲੈਂਦਾ ਗਾ। ਵਿੱਕੀ ਹਰ ਵਾਰ ਉਹਨੂੰ ਫੋਰਸ ਕਰਦਾ ਮਮਤਾ ਨੂੰ, ਤੇ ਐਂਡ ਤੇ ਮਮਤਾ ਜਦੋਂ ਥੱਕ ਜਾਂਦੀ ਹੈਗੀ ਉਹਦੀਆਂ ਗੱਲਾਂ ਦਾ ਜਵਾਬ ਦੇ ਦੇ ਕੇ ਉਹਦੇ ਨਾਲ, ਮਤਲਬ ਵੀ ਫਿਰ ਆਪ ਆਪਦੇ ਘਰ ਵਾਲੇ ਅਮਿਤ ਨੂੰ ਦੱਸ ਦਿੰਦੀ ਸਾਰਾ ਕੁਛ ਵੀ ਇੱਦਾਂ ਇੱਦਾਂ ਕਰਕੇ ਮੇਰੇ ਤੋਂ ਤੇ ਗਲਤੀ ਹੋ ਗਈ ਸੀਗੀ, ਜਦੋਂ ਵਿੱਕੀ ਦਾ ਐਕਸੀਡੈਂਟ ਹੋਇਆ ਸੀ, ਜਦੋਂ ਉਹ ਆਪਣੇ ਘਰੇ ਰਿਹਾ ਸੀਗਾ, ਮੇਰੇ ਤੋਂ ਗਲਤੀ ਹੋ ਗਈ ਸੀਗੀ, ਵੀ ਮੈਨੂੰ ਇੱਕ ਵਾਰ ਮਾਫ ਕਰ ਦਿਓ। ਹੁਣ ਇੱਥੇ ਜਿਹੜਾ ਉਹਦਾ ਘਰ ਵਾਲਾ ਅਮਿਤ, ਉਹਦੀ ਗੱਲ ਸਮਝ ਜਾਂਦਾ ਮਮਤਾ ਦੀ। ਉਹ ਕਹਿੰਦਾ ਚਲੋ ਕੋਈ ਨਹੀਂ, ਜੋ ਗੱਲ ਹੋਣਾ ਸੀ ਹੋ ਗਿਆ, ਵੀ ਹੁਣ ਤੂੰ ਆਪਦਾ ਸਹੀ ਰਹੀਂ ਆ, ਮੇਰੇ ਕੋਈ ਪਿੱਠ ਪਿੱਛੇ ਇਹੋ ਜਿਹਾ ਕੰਮ ਨਾ ਕਰੀਂ। ਮਮਤਾ ਰਾਜੀ ਹੋ ਜਾਂਦੀ ਹੈਗੀ। ਪਰ ਹੁਣ ਮਮਤਾ ਇੱਥੇ ਇਹ ਗੱਲ ਕਹਿੰਦੀ ਹੈ ਵੀ ਜਿਹੜਾ ਵਿੱਕੀ ਆ, ਮੈਨੂੰ ਵਾਰ-ਵਾਰ ਫੋਰਸ ਕਰ ਰਿਹਾ ਹੈਗਾ ਵੀ ਮੇਰੇ ਨਾਲ ਵਿਆਹ ਕਰਾ, ਮੇਰੇ ਨਾਲ ਵਿਆਹ ਕਰਾ। ਹੁਣ ਉਹ ਦਿਨ ਆਉਂਦਾ ਗਾ ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦਾ, ਜਦੋਂ ਵਿੱਕੀ ਆਪਦੇ ਘਰੋਂ ਇੱਕ ਕੈਮੀਕਲ ਲੈ ਕੇ ਜਾਂਦਾ ਗਾ ਮਮਤਾ ਦੇ ਘਰੇ, ਤੇ ਉਹਨੂੰ ਕਹਿੰਦਾ ਵੀ ਜਾਂ ਤਾਂ ਤੂੰ ਮੇਰੇ ਨਾਲ ਵਿਆਹ ਕਰਾ, ਨਹੀਂ ਮੈਂ ਤੇਰੇ ਤੇ ਕੈਮੀਕਲ ਪਾ ਕੇ ਤੈਨੂੰ ਇੱਥੇ ਹੀ ਸਾੜ ਦੇਣਾ, ਤੈਨੂੰ ਇੱਥੇ ਹੀ ਮਾਰ ਦੇਣਾ। ਤੇ ਉਸੇ ਟਾਈਮ ਮਾੜਾ ਟਾਈਮ ਵਿੱਕੀ ਦਾ, ਉਸੇ ਟਾਈਮ ਉਦੋਂ ਅਮਿਤ ਘਰੇ ਸੀਗਾ। ਅਮਿਤ ਬਹੁਤ ਸਮਝਾਉਂਦਾ ਗਾ ਵੀ ਤੂੰ ਇੱਦਾਂ ਨਾ ਕਰ, ਇਹ ਮੇਰੀ ਘਰ ਵਾਲੀ ਹੈ, ਤੇਰੀ ਭਾਬੀ ਹੈਗੀ, ਵੀ ਤੁਹਾਡੇ ਜੋ ਹੋਣਾ ਸੀ ਹੋ ਗਿਆ, ਵੀ ਤੂੰ ਅੱਜ ਤੋਂ ਮੇਰੇ ਘਰੇ ਨਹੀਂ ਤੇ ਮੈਂ ਤੇਰੇ ਘਰੇ ਨਹੀਂ ਆਉਂਦਾ। ਪਰ ਜਿਹੜਾ ਇੱਥੇ ਵਿੱਕੀ ਦੇ ਇੱਕ ਮਮਤਾ ਦਾ ਜਿਹੜਾ ਭੂਤ ਸਵਾਰ ਸੀਗਾ, ਇੱਕ ਹਵਸ ਦਾ, ਕਿਉਂਕਿ ਉਹਦੀ ਉਮਰ ਹੀ ਬਹੁਤ ਹੋਈ ਪਈ ਸੀਗੀ, ਤੇਤੀ ਚੌਂਤੀ ਸਾਲ ਉਹਦੀ ਉਮਰ ਹੋ ਗਈ ਸੀ, ਉਹਦਾ ਵਿਆਹ ਹੋ ਨਹੀਂ ਰਿਹਾ ਸੀਗਾ, ਤੇ ਉਹਨੂੰ ਇੱਕ ਹੀ ਉਮੀਦ ਦਿਸਦੀ ਸੀ, ਉਹ ਵੀ ਮਮਤਾ ਸੀ। ਉਹਨੂੰ ਮਮਤਾ ਉਹਦੀ ਉਮੀਦ ਸੀਗੀ ਵੀ ਮੇਰੇ ਨਾਲ ਵਿਆਹ ਕਰਾ ਲੂਗੀ ਤੇ ਨਹੀਂ ਮੇਰੇ ਨਾਲ ਵਿਆਹ ਕਿਸੇ ਨੇ ਨਹੀਂ ਕਰਾਉਣਾ। ਤਾਂ ਕਰਕੇ ਉਹ ਵਾਰ-ਵਾਰ ਫੋਰਸ ਕਰ ਰਿਹਾ ਸੀ ਮਮਤਾ ਨੂੰ, ਵਾਰ-ਵਾਰ ਫੋਰਸ ਕਰ ਰਿਹਾ ਸੀਗਾ। ਅਮਿਤ ਦੇ ਬਹੁਤ ਸਮਝਾਉਣ ਤੋਂ ਬਾਅਦ ਵੀ ਉਹ ਨਹੀਂ ਹਟਿਆ। ਉਸ ਤੋਂ ਬਾਅਦ ਜਿਹੜਾ ਅਮਿਤ ਦੇ ਇੱਕ ਉਹਦੇ ਕਮਰੇ 'ਚ ਕੁਹਾੜਾ ਪਿਆ ਸੀਗਾ, ਕੁਹਾੜਾ ਚੱਕਦਾ ਗਾ ਅਮਿਤ ਤੇ ਪਿੱਛੋਂ ਦੀ ਉਹਦੇ ਸਿਰ ਤੇ ਵਾਰ ਕਰ ਦਿੰਦਾ ਗਾ। ਉਹ ਓਨਾ ਟਾਈਮ ਵਾਰ ਕਰਦਾ ਗਾ ਜਿੰਨਾ ਟਾਈਮ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਇਹ 'ਚ ਜਾਨ ਨਹੀਂ ਰਹੀ। ਜਦੋਂ ਪਤਾ ਲੱਗ ਜਾਂਦਾ ਅਮਿਤ ਨੂੰ ਵੀ ਹੁਣ ਇਹ ਖਤਮ ਹੋ ਗਿਆ, ਮਰ ਗਿਆ, ਉਸ ਤੋਂ ਬਾਅਦ ਇੱਕ ਬੋਰਾ ਲੈਂਦੇ ਹੈਗੇ ਅਮਿਤ ਤੇ ਅਮਿਤ ਦੀ ਘਰ ਵਾਲੀ ਮਮਤਾ, ਦੋਨੇ ਬੋਰੇ 'ਚ ਉਹਨੂੰ ਪਾਉਂਦੇ ਹੈਗੇ, ਵਿੱਕੀ ਨੂੰ ਬੋਰੇ 'ਚ ਪਾ ਕੇ ਉਹ ਔਰੰਗਾਬਾਦ ਦੇ ਛੱਪੜ 'ਚ ਉਹਨੂੰ ਸਿੱਟ ਆਉਂਦੇ ਹੈਗੇ। ਉਸ ਤੋਂ ਬਾਅਦ ਤੁਹਾਨੂੰ ਮੈਂ ਜਿਹੜੀ ਕਹਾਣੀ ਪਹਿਲਾਂ ਦੱਸ ਕੇ ਹਟਿਆ ਵੀ ਕਿੱਦਾਂ ਕਿੱਦਾਂ ਉਹ ਜਿਹੜੀ ਲਾਸ਼ ਆ ਉਹ ਪੁਲਿਸ ਨੂੰ ਮਿਲੀ ਤੇ ਉਹ ਕਿੱਦਾਂ ਕਿੱਦਾਂ ਉਹ ਲਾਸ਼ ਰਾਜ ਕੌਰ ਨੂੰ ਮਿਲੀ।
ਅੱਜ ਦੀ ਕਹਾਣੀ ਹੁੰਦੀ ਹੈ ਇੱਥੇ ਸਮਾਪਤ। ਤੇ ਜਿਹੜੀ ਮਮਤਾ ਉਹ ਵੀ ਪੁਲਿਸ ਨੂੰ ਪੁਲਿਸ ਨੇ ਫੜ ਲਈ ਸੀਗੀ ਮਮਤਾ, ਤੇ ਉਹਦਾ ਘਰ ਵਾਲਾ ਅਮਿਤ ਉਹ ਵੀ ਪੁਲਿਸ ਨੇ ਹਿਰਾਸਤ 'ਚ ਲੈ ਰੱਖਿਆ ਸੀ ਪਹਿਲਾਂ ਤੋਂ ਹੀ। ਤੇ ਇਸ ਤੋਂ ਬਾਅਦ ਉਹਨਾਂ ਦੋਵਾਂ ਦੇ ਕੇਸ ਚੱਲਦਾ ਗਾ ਤੇ ਉਹਨਾਂ ਨੂੰ ਦਸ ਦਸ ਸਾਲਾਂ ਦੀ ਇੱਕ ਕੈਦ ਸੁਣਾਈ ਜਾਂਦੀ ਹੈਗੀ, ਜੇਲ੍ਹ ਸੁਣਾਈ ਜਾਂਦੀ ਹੈ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਸਟੋਰੀ 'ਚ ਕੁਛ ਸਿੱਖਣ ਨੂੰ ਮਿਲਿਆ ਹੋਇਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਪਹਿਲੀ ਗੱਲ ਸਿੱਖਣ ਨੂੰ ਇਹ ਮਿਲਦੀ ਹੈ ਵੀ ਜਿੱਥੇ ਅਸੀਂ ਦੋਸਤ ਬਣ ਕੇ, ਗੂੜ੍ਹੇ ਦੋਸਤ ਬਣ ਗਏ, ਤੇ ਉਹ ਉਹ ਗਲਤ ਨਿਗਾਹਾਂ ਨਾਲ ਨਹੀਂ ਦੇਖਣਾ ਚਾਹੀਦਾ। ਤੇ ਨਜਾਇਜ਼ ਰਿਸ਼ਤਿਆਂ ਦਾ ਅੰਤ ਮਾੜਾ ਹੀ ਹੁੰਦਾ ਹੈਗਾ। ਜਿਵੇਂ ਮੈਂ ਤੁਹਾਨੂੰ ਹਰ ਸਟੋਰੀ 'ਚ ਦੱਸਦਾ ਆ ਰਿਹਾ ਗਾ ਵੀ ਨਜਾਇਜ਼ ਰਿਸ਼ਤਿਆਂ ਦਾ ਜਿਹੜਾ ਅੰਤ ਆ, ਜਾਂ ਤਾਂ ਜੇਲ੍ਹ ਆ ਤੇ ਜਾਂ ਫਿਰ ਮੌਤ ਆ। ਕਿਸੇ ਮਤਲਬ ਸਟੋਰੀ 'ਚ ਜੇਲ੍ਹ ਹੋ ਜਾਂਦੀ ਹੈਗੀ ਤੇ ਕਿਸੇ ਸਟੋਰੀ 'ਚ ਮੌਤ ਹੋ ਜਾਂਦੀ ਹੈਗੀ। ਹੁਣ ਇੱਥੇ ਜੇ ਵਿੱਕੀ ਉਸ ਟਾਈਮ ਗਲਤੀ ਨਾ ਕਰਦਾ ਤਾਂ ਅੱਜ ਉਹ ਜਿਉਂਦਾ ਹੁੰਦਾ। ਜੇ ਮਮਤਾ ਉਸ ਟਾਈਮ ਗਲਤੀ ਨਾ ਕਰਦੀ, ਹਬਸ 'ਚ ਉਹਨੂੰ ਹਾਂ ਨਾ ਕਰਦੀ, ਤਾਂ ਅੱਜ ਵੀ ਮਮਤਾ ਬਾਹਰ ਹੋਣੀ ਸੀਗੀ, ਮਮਤਾ ਜੇਲ੍ਹ 'ਚ ਨਹੀਂ ਹੋਣੀ ਸੀ। ਤੇ ਇੱਕ ਬੇਕਸੂਰ ਜਿਹੜਾ ਬੰਦਾ ਅਮਿਤ ਉਹ ਫਸ ਗਿਆ ਵਿਚਾਰਾ, ਤੇ ਜਿਹੜਾ ਉਹ ਮਮਤਾ ਦਾ ਬੱਚਾ ਸੀ ਨਿੱਕਾ ਉਹ ਵੀ ਰੁਲ ਗਿਆ, ਤੇ ਜਿਹੜਾ ਹੀ ਰਾਜ ਉਹ ਸੀਗੀ ਵਿੱਕੀ ਦੀ ਮਾਂ ਰਾਜ ਕੌਰ ਉਹ ਵੀ ਰੁਲ ਗਈ। ਰਾਜ ਕੌਰ ਦਾ ਪੁੱਤ ਨਹੀਂ ਰਿਹਾ ਤੇ ਕਿਸੇ ਦਾ ਮਾਂ ਪਿਓ ਨਹੀਂ ਰਿਹਾ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ ਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਪਲੀਜ਼ ਹੱਥ ਜੋੜ ਕੇ ਬੇਨਤੀ ਕਰਦਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਮੈਂ ਮੰਨਦਾ ਮੇਰੇ 'ਚ ਕਮੀਆਂ ਹੈਗੀਆਂ ਗਾ, ਮੈਨੂੰ ਉਸੇ ਤਰ੍ਹਾਂ ਸਟੋਰੀ ਸੁਣਾਉਣੀ ਨਹੀਂ ਆ ਰਹੀ ਹਜੇ ਤੱਕ, ਤੇ ਪਰ ਮੈਂ ਕੋਸ਼ਿਸ਼ ਕਰ ਰਿਹਾ ਗਾ, ਹੌਲੀ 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 ਮੈਂ ਬੈਟਰ ਹੁੰਦਾ ਜਾਊਂਗਾ ਤੇ।